ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
Visa ਛੋਟ ਪ੍ਰੋਗਰਾਮ ਤਹਿਤ ਹੁਣ 41 ਦੇਸ਼ਾਂ ਨੂੰ ਬਿਨਾਂ ਵੀਜ਼ਾ ਦੇ 90 ਦਿਨਾਂ ਦੀ ਅਮਰੀਕਾ ਵਿੱਚ ਐਂਟਰੀ ਦੀ ਇਜਾਜ਼ਤ ਹੈ। VWP ਵਿੱਚ ਮੱਧ ਪੂਰਬ, ਏਸ਼ੀਆ ਪ੍ਰਸ਼ਾਂਤ ਅਤੇ ਯੂਰਪ ਦੇ ਦੇਸ਼ ਸ਼ਾਮਿਲ ਨੇ। United Kingdom, Andorra, Australia, Austria, Belgium, Brunei, Chile, Croatia, check ਗਣਰਾਜ, Denmark, Estonia, Finland, France, Germany, Greece, Hungary, Iceland, Israel, Ireland, Italy, Japan, Latvia, Lithuania, Malta, Monaco, Netherland, New Zealand, Norway, Poland, Portugal, Qatar, Korea ਗਣਰਾਜ, ਰੋਮਾਨੀਆ, ਸੈਨ ਮਾਰੀਨੋ, ਸਿੰਗਾਪੁਰ, ਸਲੋਵਾਕੀਆ ਆਦਿ ਦੇਸ਼ ਨੇ। ਦੱਸ ਦਈਏ, ਦੇਸ਼ ਦੇ ਨਾਗਰਿਕ ਹੁਣ ਸਿਰਫ 90 ਦਿਨਾਂ ਲਈ ਵੀਜ਼ਾ ਤੋਂ ਬਿਨਾਂ ਅਮਰੀਕਾ ਵਿੱਚ ਦਾਖਲ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ, ਸੂਚੀ ਵਿੱਚ ਭਾਰਤ ਦਾ ਨਾਮ ਸ਼ਾਮਿਲ ਨਹੀਂ ਹੈ। ਭਾਰਤ VWP member ਨਹੀਂ ਹੈ। ਭਾਰਤੀ ਨਾਗਰਿਕਾਂ ਨੂੰ ਅਮਰੀਕਾ ਦੇ ਵੀਜ਼ੇ ਲਈ ਆਮ ਪ੍ਰਕਿਰਿਆ ਰਾਹੀਂ ਅਪਲਾਈ ਕਰਨਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸਿਆਸਤ ਦੇ ਬਾਬਾ ਬੋਹੜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੂਜੀ ਬਰਸੀ ਅੱਜ ਮਨਾਈ ਗਈ ਹੈ। ਇਸ ਸੰਬੰਧੀ ਪਿੰਡ ਬਾਦਲ ਵਿੱਚ ਪਾਠ ਦੇ ਭੋਗ ਪਾਏ ਗਏ ਨੇ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਸਮੇਤ ਸੀਨੀਅਰ ਲੀਡਰਸ਼ਿਪ ਮੌਜੂਦ ਰਹੀ ਹੈ। ਦੱਸਣਾ ਬਣਦਾ ਹੈ ਕਿ 25 ਅਪ੍ਰੈਲ 2023 ਨੂੰ ਸਿਹਤ ਵਿਗੜਨ ਕਾਰਨ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਸੀ। ਉਹਨਾਂ ਦਾ 95 ਸਾਲ ਦੀ ਉਮਰ 'ਚ ਅਕਾਲ ਚਲਾਣਾ ਹੋਇਆ ਸੀ। ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦਾ ਸੰਸਕਾਰ ਪਿੰਡ ਬਾਦਲ ਵਿਖੇ ਹੋਇਆ ਸੀ, ਜਿੱਥੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਦੂਰ ਦੂਰ ਵੱਡੇ ਨਾਮੀ ਲੋਕ ਆਏ ਸਨ। ਜੇਕਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹਨਾਂ ਨੂੰ ਪੰਜਾਬ ਦੀ ਸਿਆਸਤ ਦਾ ਬਾਬਾ ਬੋਹੜ ਕਿਹਾ ਜਾਂਦਾ ਸੀ। ਉਹਨਾਂ ਨੇ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਬਣਨ ਦਾ ਮਾਣ ਹਾਸਲ ਕੀਤਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ ਅਤੇ 1996 ਤੋਂ 2008 ਤੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਸੇਵਾਵਾਂ ਨਿਭਾਈਆਂ ਨੇ। ਕਹਿੰਦੇ ਨੇ ਕਦੋਂ ਤੁਹਾਡੀ ਕਿਸਮਤ ਚਮਕ ਜਾਏ, ਇਸ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ। ਇਸੇ ਤਰ੍ਹਾਂ ਦੀ ਕਹਾਣੀ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੁਰੀ ਜਾਂਦੀ ਇੱਕ ਬਜ਼ੁਰਗ ਮਾਤਾ ਨੇ ਲੋਟਰੀ ਵਾਲੀ ਸਟਾਲ ਦੇਖੀ ਤਾਂ ਉੱਥੋਂ ਇੱਕ ਲੋਟਰੀ ਖਰੀਦੀ। ਉਸਨੇ ਸੋਚਿਆ ਸ਼ਾਇਦ ਮੇਰੀ ਕਿਸਮਤ ਵਿੱਚ ਕਰੋੜਾਂ ਰੁਪਇਆ ਹੋ ਸਕਦਾ ਹੈ, ਲੇਕਿਨ ਕਰੋੜਾਂ ਤਾਂ ਨਹੀਂ, ਪਰ ਉਸਦੀ 10 ਲੱਖ ਰੁਪਏ ਦੀ ਲਾਟਰੀ ਨਿਕਲ ਆਈ ਹੈ। ਜਿਹੜੀ ਲਾਟਰੀ ਨਿਕਲੀ ਹੈ ਉਹ ਵਿਸਾਖੀ ਬੰਪਰ 2025 ਸੀ। ਮੌਕੇ ਤੇ ਉਸ ਬਜ਼ੁਰਗ ਦਾ ਬੇਟਾ ਤੇ ਲੋਟਰੀ ਸਟਾਲ ਵਾਲਿਆਂ ਨੇ ਢੋਲ ਤੇ ਭੰਗੜਾ ਪਾ ਕੇ ਖੁਸ਼ੀ ਜ਼ਾਹਿਰ ਕੀਤੀ ਹੈ।
ਕਿਹੜੀ ਏਜੰਸੀ ਆ, ਕਿੱਥੋਂ ਇਨਾਮ ਅੱਜ ਲੱਗਿਆ ਔਰ ਕਿੰਨੇ ਦਾ ਲੱਗਿਆ?
ਇਹ ਆਪਣੀ ਐਨਕੇ ਏਜੰਸੀ ਤੇ ਬੰਪਰ ਸੀਗਾ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ। ਇਹਦੇ ਵਿੱਚ ਆਪਣੇ ਕੋਲ ਦੋ ਇਨਾਮ ਲੱਗੇ ਨੇ। ਤੀਜਾ ਇਨਾਮ ਜੋ ਕਿ ਹੈਗਾ ਜੀ 10 ਲੱਖ ਦਾ ਤੇ ਚੌਥਾ ਇਨਾਮ ਜੋ ਕਿ ਹੈਗਾ ਜੀ 5 ਲੱਖ ਦਾ। ਬੜੀ ਮਿਹਰ ਹੋਈ ਹੈ ਜੀ ਬਾਬਾ ਜੀ, ਦੋ ਦੋ ਇਨਾਮ ਨਿਕਲ ਆਏ ਜੀ ਐਤਕੀ ਆਪਣੇ ਕੋਲ, 10 ਲੱਖ ਦਾ ਵੀ ਤੇ 5 ਲੱਖ ਦਾ ਵੀ।
ਅੱਛਾ, ਮਾਤਾ ਬਜ਼ੁਰਗ ਨੇ ਕਹਿੰਦੇ ਖਰੀਦੀ ਸੀ ਟਿਕਟ ਤੇ ਉਹ ਬੜੇ ਭਾਵੁਕ ਹੋ ਰਹੇ ਸੀ ਤੇ ਢੋਲ ਵੀ ਵੱਜ ਰਿਹਾ ਸੀ।
ਹਾਂਜੀ। 10 ਲੱਖ ਦਾ ਇਨਾਮ ਹੈ ਜੀ। ਆਮ ਇਨਸਾਨ ਵਾਸਤੇ, ਮਿਡਲ ਕਲਾਸ ਫੈਮਿਲੀ ਵਾਸਤੇ ਛੋਟੀ ਅਮਾਉਂਟ ਤਾਂ ਹੈਗੀ ਨਹੀਂ, ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ। 10 ਲੱਖ ਦਾ ਇਨਾਮ ਰਾਤੋਂ ਰਾਤ ਨਿਕਲ ਆਣਾ, ਪਰਿਵਾਰ ਤਾਂ ਬਾਗੋ ਬਾਗ ਹੀ ਹੋ ਗਿਆ ਜੀ।
ਅੱਛਾ, ਮਾਤਾ ਕੈਮਰੇ ਤੇ ਵੀ ਦੱਸ ਰਹੇ, ਕਹਿੰਦੇ ਵੀ ਪਹਿਲੀ ਵਾਰ ਭੰਗੜਾ ਉਦੋਂ ਪਾਇਆ ਸੀ ਜਦੋਂ ਬੇਟੇ ਦਾ ਵਿਆਹ ਹੋਇਆ ਸੀ ਤੇ ਹੁਣ ਭੰਗੜਾ ਅੱਜ ਪਾ ਰਹੇ ਆ।
ਬਿਲਕੁਲ ਖੁਸ਼ੀ ਵਾਲੀ ਗੱਲ ਹੈ ਜੀ, ਜਿਹਦਾ 10 ਲੱਖ ਦਾ ਇਨਾਮ ਨਿਕਲ ਆਏ ਉਹਨੂੰ ਹੋਰ ਕੀ ਚਾਹੀਦਾ ਹੈ? ਭੰਗੜੇ ਦਾ ਆਪੇ ਹੀ ਪਾਏਗਾ।
ਕਿੰਨੇ ਕੇ ਇਨਾਮ ਇਸ ਤੋਂ ਪਹਿਲਾਂ ਨਿਕਲ ਚੁੱਕੇ ਨੇ ਤੁਹਾਡੇ?
ਇਨਾਮ ਬਥੇਰੇ ਨਿਕਲਦੇ ਆ ਰਹੇ ਨੇ ਜੀ। ਐਤਕੀ ਪਿਛਲੇ 2-3 ਮਹੀਨਿਆਂ ਦੇ ਵਿੱਚ ਬੜੇ ਇਨਾਮ ਨਿਕਲੇ ਨੇ ਜੀ। ਪਿਛਲੇ 2-3 ਹਫ਼ਤੇ ਪੁਰਾਣੀ ਗੱਲ ਹੈ, ਅੰਮ੍ਰਿਤਸਰ ਤੋਂ ਘੁੰਮਣ ਆਇਆ ਸੀ ਕੋਈ, ਪਟਿਆਲੇ ਤੋਂ ਘੁੰਮਣ ਆਇਆ ਸੀ, ਲੰਗਰ ਜਾਂਦਾ ਲੋਟਰੀ ਪਾ ਕੇ 5 ਲੱਖ ਦੇ ਇਨਾਮ ਨਿਕਲ ਆਇਆ। ਅੱਜ ਹੀ ਬੜੇ ਇਨਾਮ ਨਿਕਲੇ ਨੇ ਜੀ, ਅੱਜ ਹੈਟ੍ਰਿਕ ਹੋ ਗਈ ਹੈ ਜੀ। 2.25 ਲੱਖ ਦੇ ਦੋ ਇਨਾਮ ਤੇ 45,000 ਦਾ ਇਨਾਮ ਵੀ ਨਿਕਲੇ। 6 ਰੁਪਏ ਦੀ ਲੋਟਰੀ ਦੇ ਵਿੱਚੋਂ ਤਿੰਨ ਇਨਾਮ ਨਿਕਲੇ ਨੇ ਜੀ ਅੱਜ, ਦੋ 2.25 ਲੱਖ ਦੇ, ਇੱਕ 45,000 ਦਾ।
ਤੁਸੀਂ ਆਪਣਾ ਨਾਮ ਦੱਸ ਦਿਓ, ਲੋਕੇਸ਼ਨ ਦੱਸ ਦਿਓ, ਏਜੰਸੀ ਦਾ ਨਾਮ ਦੱਸ ਦਿਓ।
ਇਹ ਐਨਕੇ ਏਜੰਸੀ ਹੁਣ ਤੱਕ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਹੈ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬਿਲਕੁਲ ਕਾਰਨਰ ਤੇ ਆਪਣੀ ਦੁਕਾਨ ਹੈ। ਵੱਡੇ ਵੱਡੇ ਬੋਰਡ ਨਜ਼ਰ ਆ ਜਾਂਦੇ ਸਾਰੇ ਨੂੰ, 6 ਕਰੋੜ ਦੇ ਬੈਨਰ ਲੱਗੇ ਹੋਏ ਨੇ। ਐਨਕੇ ਏਜੰਸੀ ਆਪਣੀ ਹੈਗੀ ਹੈ ਜੀ, ਊਧਮ ਸਿੰਘ ਚੌਂਕ ਦੇ ਵਿੱਚ ਬਿਲਕੁਲ ਕਾਰਨਰ ਤੇ ਆਪਣੀ ਦੁਕਾਨ ਹੈ ਜੀ।
ਇਹ ਕਦੇ ਸੋਚਿਆ ਸੀ ਤੁਸੀਂ ਵੀ ਤੁਹਾਡਾ ਵੀ ਨਾਮ ਲੱਗੇਗਾ?
ਨਹੀਂ ਜੀ।
ਨਹੀਂ ਸੋਚਿਆ ਸੀ। ਤੇ ਕਿੰਨੀ ਕੁ ਅੱਜ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਇਸ ਤੋਂ ਪਹਿਲਾਂ ਢੋਲ ਤੇ ਭੰਗੜਾ ਕਦੋਂ ਪਾਇਆ ਸੀ?
ਇਹਦੇ ਵਿਆਹ ਤੇ।
ਵਿਆਹ 'ਚ। ਤੇ ਅੱਜ ਭੰਗੜਾ 10 ਲੱਖ ਨਿਕਲਣ ਤੇ,
ਜਦੋਂ ਪੈਦਾ ਹੈ।
ਅੱਜ 10 ਲੱਖ ਨਿਕਲੇ, ਅੱਜ ਭੰਗੜਾ ਪਾ ਰਹੇ ਹੋ।
ਹਾਂ, ਅੱਛਾ ਲੱਗ ਰਿਹਾ, ਖੁਸ਼ੀ ਹੋ ਰਹੀ ਹੈ। ਪਰਮਾਤਮਾ ਇਹਨਾਂ ਦੇ ਕੰਮ 'ਚ ਬਰਕਤ ਪਾਵੇ, ਸਭ ਨੂੰ ਖੁਸ਼ ਹੋਣ ਪਰਮਾਤਮਾ ਰੱਖੇ, ਕਿਉਂਕਿ ਸਭ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਹੁੰਦੀ ਹੈ।
ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੌਰਭ ਹੈ ਜੀ।
ਸੌਰਵ ਜੀ, ਤੁਹਾਡੀ ਕਿੰਨੇ ਦਾ ਇਨਾਮ ਨਿਕਲਿਆ ਅੱਜ?
10 ਲੱਖ ਰੁਪਏ ਦਾ ਇਨਾਮ ਲਿਆ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਇੱਧਰ ਆਇਆ ਇੱਕੋ ਦਮ। ਇਹਨਾਂ ਨੇ ਬਹੁਤ ਆਪਣੀ ਦੁਕਾਨ ਨੂੰ ਸਜਾਵਟ ਕੀਤੀ ਹੋਈ ਸੀਗੀ ਤੇ ਮੈਨੂੰ ਬੜਾ ਇੰਟਾਈਸ ਕੀਤਾ ਕਿ ਮੈਂ ਇੱਥੋਂ ਲਵਾਂ। ਤੇ ਮੈਂ ਪਹਿਲਾਂ ਵੀ ਟਰਾਈ ਕੀਤਾ ਸੀਗਾ ਤਾਂ ਪਹਿਲਾਂ ਮੇਰਾ ਛੋਟਾ ਇਨਾਮ ਨਿਕਲਿਆ ਸੀ, ਐਤਕੀ ਮੇਰਾ 10 ਲੱਖ ਦਾ ਹੈ। ਅੱਗੇ ਮੈਂ ਕੋਸ਼ਿਸ਼ ਕਰੂੰਗਾ ਤੇ ਸ਼ਾਇਦ ਮੇਰਾ ਹੋਰ ਪਰਮਾਤਮਾ ਮੇਰੇ ਤੇ ਮਿਹਰ ਕਰੇ ਤੇ ਮੈਂ ਹੋਰ ਕਰਾਂ।
ਇਹ ਕਿਹੜੀ ਕਿਹੜੀ ਲੋਟਰੀ ਸੀਗੀ, ਕਿਹੜੀ?
ਇਹ ਵਿਸਾਖੀ ਬੰਪਰ ਲੋਟਰੀ ਸੀਗੀ। ਇਹ 6 ਕਰੋੜ ਦੀ ਲੋਟਰੀ ਸੀ ਤੇ ਐਨਕੇ ਏਜੰਸੀ ਦੀ ਸੀ ਤੇ ਮੈਂ ਮਦਰ ਦੇ ਨਾਮ ਤੇ ਖਰੀਦੀ ਸੀ ਤੇ ਮਦਰ ਦੇ ਨਾਮ ਤੇ ਨਿਕਲ ਗਈ ਹੈ। ਪਰਮਾਤਮਾ ਕਰੇ ਕਿ ਇੱਥੇ ਜਿਹੜਾ ਵੀ ਬੰਦਾ ਆਵੇ ਤੇ ਆਪਣੀ ਕਿਸਮਤ ਦਾ ਫਲ ਜ਼ਰੂਰ ਪਾ ਕੇ ਜਾਏ ਤੇ ਉਹਨਾਂ ਨੂੰ ਪੱਕਾ ਮਿਲੇਗਾ, ਕਿਉਂਕਿ ਇਹ ਭਾਈ ਸਾਹਿਬ ਤੋਂ ਜਿਹੜਾ ਵੀ ਮੈਂ ਵੇਖਿਆ ਲੋਟਰੀ ਖਰੀਦਦਾ, ਉਹਦਾ ਕੁਛ ਨਾ ਕੁਛ ਜ਼ਰੂਰ ਨਿਕਲਦਾ ਹੈ।
ਤੇ ਢੋਲ ਵੱਜ ਰਿਹਾ ਸੀ, ਤੁਸੀਂ ਵੀ ਭੰਗੜੇ ਪਾ ਰਹੇ ਸੀ, ਇੰਨਾ ਹੀ ਚਾਅ ਹੁੰਦਾ?
ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਹੁੰਦੀ ਹੈ ਜੀ। ਪਰਮਾਤਮਾ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਇੱਕ ਕਿਸਮਤ ਵਾਲੇ ਇਨਸਾਨ ਹੋ। ਜੇ ਤੁਹਾਡੇ ਤੇ ਕੋਈ, ਹਰ ਬੰਦੇ ਦੇ ਜਿਵੇਂ ਛੋਟੀ ਛੋਟੀ ਪ੍ਰੋਬਲਮਸ ਹੁੰਦੀਆਂ ਤੇ ਹਰ ਬੰਦੇ ਦੀ ਕੀ ਪ੍ਰੋਬਲਮ ਦਾ ਸੋਲੂਸ਼ਨ ਐਵੇਂ ਛੋਟੇ ਛੋਟੇ ਜ਼ਰੀਆਂ ਤੋਂ ਪਰਮਾਤਮਾ ਦੇ ਦਿੰਦਾ, ਤੇ ਮੇਰੇ ਹਿਸਾਬ ਦੇ ਨਾਲ ਮੈਂ ਆਪਣੇ ਆਪ ਨੂੰ ਅੱਜ ਕਿਸਮਤ ਵਾਲਾ ਸਮਝਦਾ ਪਿਆ ਕਿ ਮੇਰਾ ਇਹ ਅਮਾਉਂਟ ਨਿਕਲਿਆ ਜੀ।
ਤੁਹਾਡੇ ਤੁਸੀਂ ਕਹਿੰਦੇ ਵੀ ਮਦਰ ਦੇ ਨਾਮ ਤੇ ਖਰੀਦੀ ਸੀ, ਤੁਹਾਡੇ ਮਦਰ ਵੀ ਭਾਵੁਕ ਨੇ, ਮਤਲਬ ਖੁਸ਼ੀ ਵਾਕਈ ਜੇ 10 ਲੱਖ
ਹਾਂਜੀ, ਬਿਲਕੁਲ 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 ਬਿਲਕੁਲ। ਇਹ ਅਮਾਉਂਟ ਸਾਡੀ ਛੋਟੀ ਛੋਟੀ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ ਤੇ ਅਸੀਂ ਕੋਸ਼ਿਸ਼ ਅਜਮਾਵਾਂਗੇ ਆਪਣੀ ਕਿਸਮਤ ਅੱਗੇ ਵੀ, ਤੇ ਸ਼ਾਇਦ ਸਾਡਾ ਪਰਮਾਤਮਾ ਸਾਥ ਦੇਵੇ। ਤੇ ਜਿਹੜਾ ਵੀ ਇੱਥੇ ਆਂਦਾ, ਹਰ ਕੋਈ ਬੜੇ ਵੱਡੇ ਵੱਡੇ ਸੁਪਨੇ ਲੈ ਕੇ ਆਂਦਾ ਹੈ, ਤੇ ਮੇਰੇ ਖਿਆਲ ਆ ਭਾਜੀ ਦੇ ਹੱਥ ਬੜੇ ਕਿਸਮਤ ਵਾਲੇ ਨੇ। ਮੈਂ ਤਾਂ ਇਹ ਕਹੂੰਗਾ ਕਿ ਇਹਨਾਂ ਤੋਂ ਜਿਨ੍ਹਾਂ ਨੇ ਵੀ ਅੱਜ ਤੱਕ ਟਿਕਟ ਖਰੀਦੀ ਹੈ, ਕੁਛ ਨਾ ਕੁਛ ਜ਼ਰੂਰ ਨਿਕਲੇ।
ਕੀ 10 ਲੱਖ ਦਾ ਕੀ ਲਓਗੇ ਕੀ?
ਮੈਂ ਅਜੇ ਤੱਕ ਸੋਚ ਰੱਖਿਆ ਕਿ ਮੈਂ ਇੱਕ ਕਾਰ ਜਾਂ ਮੋਟਰਸਾਈਕਲ ਜ਼ਰੂਰ ਖਰੀਦੂੰਗਾ ਇਮੀਡੀਏਟਲੀ ਜੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।